BJP ਨੇ ਇੱਕ ਬੜੀ ਕੋਝੀ ਤੇ ਬੜੀ ਨੀਵੇਂ ਲੈਵਲ ਦੀ ਹਰਕਤ ਕੀਤੀ ਹੈ। ਇਸ ਵੇਲੇ ਪੰਜਾਬ ਦੇ ਵਿੱਚ ਸਾਡੇ ਮਹਾਨ ਸ਼ਹੀਦਾਂ ਦੇ, ਚਾਰਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾ ਰਹੇ ਆ, ਸਿੱਖਾਂ ਦੇ ਅੰਦਰ ਬਹੁਤ ਹੀ ਜਜ਼ਬਾਤੀ ਮਾਹੌਲ ਹੁੰਦਾ ਜਦੋਂ ਇਹ ਸ਼ਹੀਦੀ ਦਿਹਾੜੇ ਆਉਂਦੇ ਆ। ਉਸ ਸਮੇਂ ਜਦੋਂ ਇਸ ਸਮੇਂ ਇੱਕ ਬਹੁਤ ਜਜ਼ਬਾਤੀ ਮਾਹੌਲ ਹੈ, ਉਸ ਸਮੇਂ BJP ਵਾਲੇ ਪੰਜਾਬ ਦੇ ਵਿਰੁੱਧ ਤੇ ਸਿੱਖਾਂ ਦੇ ਵਿਰੁੱਧ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਹੈ, ਉਹ ਹਰ ਟਾਈਮ ਕਦੇ ਨਾ ਕਿਤੇ ਜਗ੍ਹਾ ਤੇ ਝਲਕਦੀ ਰਹਿੰਦੀ ਹੈ। ਔਰ ਉਹਨਾਂ ਨੇ ਇੱਕ ਆਪਣੇ ਪੇਜ ਦੇ ਉੱਤੇ ਕਾਰਟੂਨ ਪਾਇਆ ਜਿਹੜਾ ਸਾਡੇ ਚਾਰ ਸਾਹਿਬਜ਼ਾਦਿਆਂ ਤੇ ਸਾਡੇ ਪਿਤਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਾਰਟੂਨ ਪਾਉਣਾ, ਮੈਂ ਸਮਝਦਾ ਕਿ ਇਹ ਬਹੁਤ ਹੀ ਘਟੀਆ ਨੀਵੇਂ ਲੈਵਲ ਦੀ BJP ਦੀ ਜਿਹੜੀ ਅੰਦਰ ਦੀ ਭਾਵਨਾ ਸਾਡੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਹੈ, ਉਹ ਦਰਸਾਉਂਦੀ ਹੈ। ਔਰ ਉਹਨਾਂ ਨੇ ਟਾਈਮ ਵੀ ਉਹ ਚੁਣਿਆ ਜਦੋਂ ਸਾਡੇ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ, ਉਸ ਸਮੇਂ BJP ਨੇ ਇੱਕ ਘਿਨਾਉਣੀ ਹਰਕਤ ਜਿਹੜੀ ਕੀਤੀ ਹੈ। ਇਹ ਟਾਈਮ ਚੁਣ ਕੇ ਉਹਨਾਂ ਨੇ ਕਾਰਟੂਨ ਪਾ ਕੇ ਤੇ ਸਾਡੇ ਪ੍ਰਤੀ ਜੋ ਉਹਨਾਂ ਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ। BJP ਦੀ BJP ਦੀ ਨੀਤੀ, BJP ਦੀ ਨੀਅਤ ਪੰਜਾਬ ਪ੍ਰਤੀ, ਇਹਦੇ ਤੋਂ ਤੇ ਪੂਰੀ ਦੁਨੀਆ ਭਰ ਦੇ ਪੰਜਾਬੀ, ਸਿੱਖ, ਸਭ ਪੰਜਾਬੀ ਜਾਣਦੇ ਆ। ਪਰ ਇਹਦੇ ਨਾਲ ਹੀ ਇਹ ਸਿੱਖਾਂ ਦਾ ਇੱਕ ਮਸਲਾ ਸੀਗਾ, ਸਾਡੇ ਦਸਵੇਂ ਪਾਤਸ਼ਾਹ, ਸਾਡੇ ਚਾਰੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਮਸਲਾ ਸੀਗਾ ਉਹਨਾਂ ਦੇ ਕਾਰਟੂਨ ਪਾਉਣ ਦਾ। ਪਰ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ, ਸਮੁੱਚੀ ਐਸਜੀਪੀਸੀ ਇਹਦੇ ਤੇ ਚੁੱਪ ਹੈ। ਇਹਦੇ ਤੇ ਉਹਨਾਂ ਨੇ ਵੀ ਕੋਈ ਰਿਐਕਟ ਨਹੀਂ ਕੀਤਾ, ਕੋਈ ਇਹਦੇ ਤੇ ਕਮੈਂਟ ਨਹੀਂ ਕੀਤਾ, BJP ਦੇ ਖਿਲਾਫ ਕੋਈ ਸਟੇਟਮੈਂਟ ਨਹੀਂ ਦਿੱਤੀ। ਮੇਰੀ ਸਮਝ ਤੋਂ ਬਾਹਰ ਹੈ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਿਹਦੇ ਕਰਕੇ ਉਹ BJP ਦੇ ਪ੍ਰਤੀ ਚੁੱਪ ਨੇ। ਉਹ ਕਿੱਦਾਂ ਮਤਲਬ ਜਿਹੜਾ ਇਹ ਕਾਰਟੂਨ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ, ਇਹਦੇ ਤੇ ਚਾਹੀਦਾ ਤੇ ਉਸੇ ਵੇਲੇ ਸੀਗਾ ਕਿ ਐਸਜੀਪੀਸੀ ਵਾਲੇ ਐਕਸ਼ਨ ਲੈਂਦੇ, ਚਾਹੀਦਾ ਸੀਗਾ ਕਿ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਸੇ ਵੇਲੇ ਤੇ ਕਮੈਂਟ ਕਰਦੇ। ਜਥੇਦਾਰ ਸਾਹਿਬ ਬਹੁਤ ਮਾਮਲਿਆਂ ਤੇ ਅੱਜ ਕੱਲ੍ਹ ਕਮੈਂਟ ਕਰ ਰਹੇ ਆ, ਪਰ ਉਹਨਾਂ ਨੇ ਇਹਦੇ ਤੇ ਕੋਈ ਤਿੱਖਾ ਵਿਰੋਧ ਨਹੀਂ ਮਤਲਬ ਦਰਜ ਕੀਤਾ। ਮੈਂ ਇਹ ਇਹ ਮਤਲਬ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੂੰ ਇਹਦੇ ਤੇ ਸਖਤ ਟਿੱਪਣੀ ਕਰਨੀ ਚਾਹੀਦੀ ਸੀਗੀ, ਕਿਉਂਕਿ ਬਹੁਤ ਵੱਡਾ ਇਸ਼ੂ ਹੈ। ਜੇ ਐਸਜੀਪੀਸੀ ਨੇ ਨਹੀਂ ਕੀਤੀ ਤੇ ਜਥੇਦਾਰ ਸਾਹਿਬ ਨੂੰ ਕਰਨੀ ਚਾਹੀਦੀ ਸੀਗੀ। ਉਹਨਾਂ ਨੇ ਵੀ ਨਹੀਂ ਕੀਤੀ ਔਰ ਐਸਜੀਪੀਸੀ ਨੇ ਵੀ ਨਹੀਂ ਕੀਤੀ, ਔਰ BJP ਵਾਲਿਆਂ ਨੇ ਮਤਲਬ ਪੋਸਟਰ ਪਾ ਕੇ ਸਾਡੇ ਜਜ਼ਬਾਤਾਂ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਹੈ।